ਆਹ ਬੰਦੇ ਨੇ, ਆਹ ਬੰਦੇ ਨੇ ਟੋਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਆਹ ਬੰਦੇ ਆ ਰਹੇ ਨੇ, ਆਹ ਬੰਦੇ ਨੇ ਪੂਰੇ, ਆਹ ਬੰਦੇ ਨੇ, ਆਹ ਬੰਦੇ ਨੇ, ਉਹ ਬੰਦੇ ਨੇ, ਮੇਰੇ ਮਾਰੀਂ ਨਾ। ਮੇਰੀ ਵੀਡੀਓ ਬਣਨ ਲੱਗ ਰਹੀ ਹੈ, ਲਾਈਵ ਚੱਲ ਰਿਹਾ, ਮੈਂ ਰੋਕਦਾ, ਮੇਰੇ ਮਾਰੀਂ ਨਾ। ਓਏ, ਮੇਰੀ ਲੱਤ ਤੋੜਤੀ ਬੰਦੇ ਨੇ। ਓਏ, ਮੇਰੇ ਮਾਰੀਂ ਨਾ ਬਾਈ, ਮੇਰੇ ਮਾਰੀਂ ਨਾ। ਤੇਰੀ ਵੀ ਹੋ ਰਿਹਾ। ਮੇਰਾ ਮਾਰਿਆ ਨਾ, ਗੱਲ ਸੁਣ ਲੈ, ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀਂ। ਕੰਮ ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ ਮੈਂ ਲਾਈਵ ਹੋ ਰਿਹਾ, ਦੇਖ ਲਓ, ਮੈਨੂੰ ਟੋਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ ਫਿਰ ਮੈਂ। ਸਾਈਡ ਤੇ ਲਾ ਰਿਹਾ ਮੈਂ। ਓਏ ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨ ਦੇ ਫਿਰ। ਸਾਈਡ ਤੇ ਕਰ, ਮੇਰੀ ਗੱਲ ਸੁਣ। ਓਏ ਆ ਦੇਖੋ ਬਾਈ, ਇੱਕ ਮਿੰਟ, ਆ ਲੈ ਆ ਜਾ, ਆ ਲੈ ਖੜ ਜਾ। ਅਸੀਂ ਬਾਈ ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ ਮੇਰੇ ਨਾਲ ਹੋ ਰਿਹਾ ਧੱਕਾ। ਬਾਈ ਗਲਤ ਗੱਲ ਆ ਗਈ ਹੈ, ਮੈਂ ਪੱਤਰਕਾਰ ਆ ਰਹੇ ਨੇ, ਥਾਣੇ ਨੇ ਬਣਾਂਗੇ। ਬਾਈ ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੇ ਹੈਗਾ ਅਥਾਰਟੀ ਸਾਡੇ ਕੋਲੇ। ਬਾਈ ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮੰਗਤੇ ਆਂ ਕਿ ਤੁਰੇ ਫਿਰਦੇ ਆਂ? ਬਾਈ ਟੋਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਤੂੰ ਸਾਡਾ ਨੰਬਰ ਲੈ, ਅਸੀਂ ਤੇਰੇ ਨਾਲ ਆ।
ਆਹ ਬੰਦੇ ਨੇ, ਆਹ ਬੰਦੇ ਨੇ ਟੋਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਆਹ ਬੰਦੇ ਆ ਰਹੇ ਨੇ, ਆਹ ਬੰਦੇ ਨੇ ਪੂਰੇ, ਆਹ ਬੰਦੇ ਨੇ, ਆਹ ਬੰਦੇ ਨੇ, ਉਹ ਬੰਦੇ ਨੇ, ਮੇਰੇ ਮਾਰੀਂ ਨਾ। ਮੇਰੀ ਵੀਡੀਓ ਬਣਨ ਲੱਗ ਰਹੀ ਹੈ, ਲਾਈਵ ਚੱਲ ਰਿਹਾ, ਮੈਂ ਰੋਕਦਾ, ਮੇਰੇ ਮਾਰੀਂ ਨਾ। ਓਏ, ਮੇਰੀ ਲੱਤ ਤੋੜਤੀ ਬੰਦੇ ਨੇ। ਓਏ, ਮੇਰੇ ਮਾਰੀਂ ਨਾ ਬਾਈ, ਮੇਰੇ ਮਾਰੀਂ ਨਾ। ਤੇਰੀ ਵੀ ਹੋ ਰਿਹਾ। ਮੇਰਾ ਮਾਰਿਆ ਨਾ, ਗੱਲ ਸੁਣ ਲੈ, ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀਂ। ਕੰਮ ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ ਮੈਂ ਲਾਈਵ ਹੋ ਰਿਹਾ, ਦੇਖ ਲਓ, ਮੈਨੂੰ ਟੋਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ ਫਿਰ ਮੈਂ। ਸਾਈਡ ਤੇ ਲਾ ਰਿਹਾ ਮੈਂ। ਓਏ ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨ ਦੇ ਫਿਰ। ਸਾਈਡ ਤੇ ਕਰ, ਮੇਰੀ ਗੱਲ ਸੁਣ। ਓਏ ਆ ਦੇਖੋ ਬਾਈ, ਇੱਕ ਮਿੰਟ, ਆ ਲੈ ਆ ਜਾ, ਆ ਲੈ ਖੜ ਜਾ।
ਬਾਈ ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ ਮੇਰੇ ਨਾਲ ਹੋ ਰਿਹਾ ਧੱਕਾ।
ਗਰੀਬ ਮਾਰੀ ਕਰ ਰਹੇ।
ਬਾਈ ਗਲਤ ਗੱਲ ਆ ਗਈ ਹੈ, ਮੈਂ ਪੱਤਰਕਾਰ ਆ ਰਹੇ ਨੇ, ਥਾਣੇ ਨੇ ਬਣਾਂਗੇ। ਬਾਈ ਮੇਰੇ ਉੱਤੇ ਮਸੀਤ ਦਾ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੇ ਹੈਗਾ ਅਥਾਰਟੀ ਸਾਡੇ ਕੋਲੇ। ਬਾਈ ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮੰਗਤੇ ਆ ਕਿ ਉਤਰੇ ਫਿਰਦੇ ਆ?
ਵੀਡੀਓ ਨਹੀਂ ਬਣਾਉਣੀ ਹੈਗੀ।
ਬਾਈ ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਤੂੰ ਸਾਡਾ ਨੰਬਰ ਲਾ।